ਮੇਰਾ ਨਾਮ ਸੋਨੂ ਸਰਕਾਰੀਆ ਜੀ, ਮੈਨੂੰ ਅਕਾਲੀ ਦਲ ਵੱਲੋਂ ਵਾਰਡ ਇੰਚਾਰਜ ਲਾਇਆ ਗਿਆ ਜੀ ਵਾਰਡ ਨੰਬਰ 2 ਦਾ। ਅੱਜ ਅਸੀਂ ਜੋਸ਼ੀ ਸਾਹਿਬ ਦੀ ਰੈਲੀ ਕੀਤੀ ਸੀ। ਜਿਵੇਂ ਕਿ ਆਪ ਜੀ ਨੇ ਵੇਖ ਲਿਆ ਕਿ ਇਸ ਵਾਰਡ ਨੂੰ 3 ਤੋਂ 4 ਪਿੰਡ ਪੈਂਦੇ ਆ ਤੇ ਜਿਹਦੇ ਵਿੱਚ ਜੁਝਾਰ ਸਿੰਘ ਐਵਨਿਊ, ਸੰਤ ਐਵਨਿਊ, ਲੋਹਾਰਕਾ ਰੋਡ ਸਾਹਿਬ, ਇਹਦੇ ਵਿੱਚ ਕਾਫੀ ਵੱਡੀ ਵਾਰਡ ਹੈ ਜੀ। ਇਸ ਵਾਰਡ ਦੇ ਵਿੱਚ ਇੰਨਾ ਕੁ ਬੋਲਬਾਲਾ ਸੀ Congress ਦਾ ਕਿ ਤੁਸੀਂ ਇੱਥੋਂ ਵੇਖੋ ਕਿ ਇਹ ਵਾਰਡ 25 ਸਾਲ Congress ਕੋਲੇ ਰਹੀ ਹੈ ਜੀ ਤੇ 25 ਸਾਲਾਂ ਦੇ ਵਿੱਚ ਕੋਈ ਇੱਥੇ ਗਲੀ ਨਹੀਂ ਬਣੀ, ਕੋਈ ਨਾਲੀ ਨਹੀਂ ਬਣੀ। ਨਸ਼ਾ ਇੱਥੇ ਸ਼ਰੇਆਮ ਵਿਕਦਾ ਜੀ। ਜੇ ਨਸ਼ਾ ਵਿਕਦਾ ਵਾ ਤੇ ਉਹਨਾਂ ਨੂੰ ਛਡਾਉਂਦਾ ਕੌਣ ਹੈ? ਜਦੋਂ ਪੁਲਿਸ ਫੜਦੀ ਉਹਨਾਂ ਨੂੰ, ਇਹ ਬਿਲਕੁਲ ਸੱਤਾਧਾਰੀ ਧਿਰ ਨਾਲ ਰਲ ਕੇ ਉਹਨਾਂ ਨੂੰ ਛਡਾਉਂਦੀ ਆ, ਸਾਡੇ ਬੰਦਿਆਂ ਦੀ ਛੱਡ ਦਿਓ। ਜੇ ਸੱਤਾਧਾਰ ਪਾਰਟੀ ਇਹ ਗੱਲ ਕਹਿੰਦੀ ਅਸੀਂ ਨਸ਼ਾ ਛਡਾਉਣੇ, ਤੇ ਆਓ ਤੁਹਾਨੂੰ ਮੈਂ ਨਾਲ ਖੜ ਕੇ, ਤੁਸੀਂ ਪੱਤਰਕਾਰ ਲੋਕ ਜੇ, ਤੁਹਾਨੂੰ ਸਾਰਿਆਂ ਦੇ ਸਾਹਮਣੇ ਵਿਖਾਣਾ ਕਿੱਥੇ ਕੀ ਹੋਣ ਡਿਆ। ਇਸੇ ਗੱਲ ਤੋਂ ਸਾਰੇ ਦੁਖੀ ਹੋ ਗਏ ਬੀਬੀਆਂ, ਸਾਡੇ ਸਮੂਹ ਪ੍ਰਧਾਨ ਮਾਲਾਂ ਵਾਲੀ, ਤਾਬੋ ਵਾਲੀ, ਗੁਮਟਾਲਾ ਕਲੋਨੀਆਂ, ਲੋਹਾਰਕਾ ਰੋਡ ਸਭ ਨਾਲ ਆ ਜੀ। ਇਸ ਕਰਕੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਅਨਿਲ ਜੋਸ਼ੀ ਦੇ ਕਿ ਉਹ ਇੱਥੇ ਆਏ ਆ, ਇਹਨਾਂ ਨੂੰ ਆਪਣੇ ਵਿਚਾਰ ਦੱਸੇ, ਇਹਨਾਂ ਨੇ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸੀਆਂ ਵਾ। ਤੇ ਇਹਨਾਂ ਅਗਾੜੀ ਮੈਂ ਇਹੀ ਕਰਦਾ ਵਾਂ ਆਸ ਉਮੀਦ ਕਿ ਇਹ ਲੋਕ ਤਗੜੇ ਹੋ ਕੇ ਉਹਨਾਂ ਨੂੰ ਵੋਟਾਂ ਪਾਉਣ ਤੇ Congress ਤੇ ਝਾੜੂ ਦਾ ਇੱਥੋਂ ਗੜ੍ਹ ਹੀ ਅੱਜ ਪੁੱਟ ਦਿੱਤਾ ਵਾ ਜੀ, ਤੁਸੀਂ ਵੇਖ ਸਕਦੇ ਜੀ।
ਸੋਨੂ ਜੀ, ਕਿਹੜੀ ਪਾਰਟੀ ਛੱਡ ਕੇ ਜਿਹੜੇ ਅੱਜ ਅਕਾਲੀ ਦਲ?
ਇਹ ਸਾਰੇ ਜੀ ਕੋਈ ਬੀਜੇਪੀ ਦੇ 8-10 ਬੰਦੇ ਆ, ਜਿਨ੍ਹਾਂ 8-10 ਦੇ ਨਾਲ ਹੋਰ ਬੜੇ 8-10 ਪਰਿਵਾਰ ਹੋਰ ਜੁੜੇ ਆ, ਮਤਲਬ 8-8, 900-900 ਵੋਟ ਦੇ ਪ੍ਰਧਾਨ ਤੁਹਾਡੇ ਲਾਗੇ ਸਾਰੇ ਖੜੇ ਆ ਜੀ। ਇਹਨਾਂ ਨੂੰ ਕੋਈ ਇੰਟਰੋਡਕਸ਼ਨ ਦੀ ਜਾਂ ਕੋਈ ਇਹ ਕਿਸੇ ਦੇ ਮੁਹਤਾਜ ਨਹੀਂ ਦੱਸਣ ਦੇ ਵੀ ਇਹ ਕੌਣ ਹੈ ਕੌਣ ਨਹੀਂ। ਇਹ ਜਦੋਂ ਆਪੋਜੀਸ਼ਨ ਵਾਲਿਆਂ ਕੋਲ ਜਾਂ ਹੋਰ ਲੀਡਰਾਂ ਕੋਲ ਪਹੁੰਚ ਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਜੀ ਕਿਹੜੇ ਕਿਹੜੇ ਪ੍ਰਧਾਨ ਆ, ਸਾਹਿਬ ਹੈਸੀਅਤ ਬੰਦੇ ਆ ਜੀ। ਬੀਜੇਪੀ ਵਿੱਚੋਂ ਲਾ ਲਓ, ਆਪ ਚੋਂ ਲਾ ਲਓ, Congress ਚੋਂ ਲਾ ਲਓ, ਸਭ ਅਸੀਂ ਅੱਜ ਝਾੜੂ ਫੇਰਦੇ ਜੀ। ਇੱਕ ਹਿਸਾਬ ਦੇ ਇੱਥੇ ਕੋਈ ਤੁਹਾਨੂੰ ਹੋਰ ਬੰਦਾ ਨਹੀਂ ਦਿਖੂਗਾ, ਸਿਰਫ ਤੇ ਸਿਰਫ ਅਕਾਲੀ ਦਲ ਇਸ ਵਾਰਡ ਚੋਂ ਪੂਰੀ ਤਗੜੀ ਵੋਟ ਨਾਲ ਇਹਨਾਂ ਨੂੰ ਜਿਤਾਵਾਂਗੇ ਤੇ ਪੂਰੀ ਤਗੜੀ ਲੀਡ ਕੱਢ ਕੇ ਦੇਵਾਂਗੇ ਜੀ।
ਸਾਹਿਬ, ਅੱਜ ਕਿੰਨੇ ਪਰਿਵਾਰ ਸ਼ਾਮਲ ਹੋਏ ਨੇ?
ਅੱਜ ਮੈਂ ਤਾਂ ਨਾ ਸੈਂਕੜੇ ਸੀਗੇ, ਸਾਡੇ ਕੋਲ 15-20 ਬੰਦੇ ਜੁਆਇਨ ਕਰਾਏ ਗਏ। ਮੈਨੂੰ ਜਲਦੀ ਅਗਲੇ ਪ੍ਰੋਗਰਾਮ ਜਾਣਾ। ਬਾਕੀ Congress ਚੋਂ, ਝਾੜੂ ਚੋਂ, ਬੀਜੇਪੀ ਚੋਂ ਸਾਰੇ ਜਿਸ ਤਰ੍ਹਾਂ ਨਾ ਉਹ ਸਾਰੀਆਂ ਜਿਹੜੀਆਂ ਲਾਈਨਾਂ ਨਾ ਇੱਕੇ ਪਾਸੇ ਆ ਰਹੀਆਂ ਤੇ ਕੰਮ ਨੂੰ ਪ੍ਰੈਫਰ ਕਰ ਰਹੀਆਂ। ਸਭ ਕੰਮ ਕਰਕੇ ਆ ਰਹੇ ਆ, ਵਿਸ਼ਵਾਸ ਕਰਕੇ ਆ ਰਹੇ ਆ, ਜੋ ਇਸ ਸੇਵਾਦਾਰ ਨੇ ਸੇਵਾ ਕੀਤੀ ਉਹਦੇ ਕਰਕੇ ਆ ਰਹੇ ਆ। ਬਾਦਲ ਸਾਹਿਬ ਨੇ ਜੋ ਕੰਮ ਕੀਤੇ ਉਹ ਯਾਦ ਆ ਰਹੇ ਆ। ਇਹ ਸਭ ਝੂਠ ਫਰੇਬ ਜੋ ਫਰੋਡ ਬਾਜ਼ੀਆਂ ਵੱਜਦੀਆਂ ਰਹੀਆਂ ਨਾ, ਹੁਣ ਉਹਦੇ 'ਚ ਲੋਕੀ ਆ ਨਹੀਂ ਰਹੇ। ਕੋਈ ਗੱਲਾਂ 'ਚ ਨਹੀਂ ਆ ਰਿਹਾ, ਕੋਈ ਗੋਭੀ 350 ਕਿਲੋ ਵਾਲੀ ਤੇ ਚੱਕਰ 'ਚ ਨਹੀਂ ਆ ਰਿਹਾ, ਕੋਈ ਟਮਾਟਰ ਨਹੀਂ ਆ ਰਿਹਾ ਤੇ ਕੋਈ ਆ ਜਿਹੜਾ ਔਜਲਾ ਤੇ ਦੋ ਵਾਰੀ ਬਣ ਗਿਆ ਐਮਪੀ, ਇਹਨੇ ਵੀ ਕੱਖ ਨਹੀਂ ਕੀਤਾ। ਸਾਰਾ ਉਹਦਾ ਇਲਾਕਾ ਵਾ ਜਿਹੜਾ ਇੰਨਾ ਤਰਸਤ ਆ ਵੀ ਸਾਡਾ ਹੀ ਕੱਖ ਨਹੀਂ ਕੀਤਾ, ਕਿਸੇ ਦਾ ਕੀ ਕਰੂਗਾ।
ਠੀਕ ਹੈ, ਬਹੁਤ।